ਦੇਖੋ ਜੀ, ਜਿਹੜੀ ਇਹ ਕਾਲ ਹੈਗੀ ਹੈ ਕਿਸਾਨ ਯੂਨੀਅਨ ਦੀ, ਦੋ ਗਰੁੱਪ ਹੈਗੇ ਨੇ, ਉਗਰਾਹਾਂ ਗਰੁੱਪ ਹੈ ਔਰ ਇੱਕ ਲੱਖੋਵਾਲ ਦਾ। ਤੇ ਇਹਨਾਂ ਦੀ ਜਿਹੜੀ ਉੱਪਰਲੇ ਅਫਸਰਾਂ ਦੀ ਪ੍ਰਸ਼ਾਸਨ ਨਾਲ ਗੱਲਬਾਤ ਕਰਕੇ ਇਹਨਾਂ ਦਾ ਇੱਥੇ ਰੈਲੀ ਗਰਾਊਂਡ ਜਿਹੜਾ ਹੈਗਾ ਚੌਂਤੀ ਦੇ ਵਿੱਚ, ਇੱਥੇ ਇਹਨਾਂ ਨੇ ਆਪਣਾ ਪ੍ਰਦਰਸ਼ਨ ਕਰਨਾ ਰੈਲੀ। ਔਰ ਉਗਰਾਹਾਂ ਗਰੁੱਪ ਦਾ ਇਸ ਗਰਾਊਂਡ ਦੇ ਵਿੱਚ ਹੈਗਾ ਜੀ। ਇਹਨਾਂ ਦੇ ਲਈ ਆਪਾਂ ਜਿਹੜੀ ਪ੍ਰਸ਼ਾਸਨ ਨੂੰ ਵੀ ਰਿਕੁਐਸਟ ਕਰਕੇ ਇਹਨਾਂ ਲਈ ਜਿਹੜੀ ਬੇਸਿਕ ਜਿਹੜੀਆਂ ਨੀਡਸ ਹੁੰਦੀਆਂ, ਮੋਬਾਈਲ ਟਾਇਲਟ ਹੋ ਗਿਆ, ਪਾਣੀ ਦਾ, ਲਾਈਟਿੰਗ ਦਾ, ਉਹ ਕੀਤਾ ਜਾ ਰਿਹਾ ਜੀ। ਔਰ ਇਹਨਾਂ ਨੂੰ ਇਹੀ ਕਿਹਾ ਵੀ ਤੁਸੀਂ ਇਸ ਸਾਈਡ ਜਿਹੜਾ ਇਹਨਾਂ ਦਾ ਪੰਡਾਲ ਬਣਨਾ, ਇਹਦੇ 'ਚ ਆਪਣਾ ਬੈਠ ਕੇ ਆਪਣਾ ਜੋ ਵੀ ਭਾਸ਼ਣ ਹੈ, ਜੋ ਵੀ ਇਹਨਾਂ ਦਾ ਕਰ ਕਰਨਾ ਹੈਗਾ। ਇਹਨਾਂ ਦੀ ਕਾਲ ਅੱਜ ਤੋਂ ਲੈ ਕੇ ਪੰਜ ਤਰੀਕ ਤੱਕ ਹੈ। ਪਰਲੇ ਸਾਈਡ ਸਾਹਮਣੇ ਤੁਸੀਂ ਗਰਾਊਂਡ ਦੇਖ ਹੀ ਰਹੇ ਹੋ ਜੀ, ਉਸ ਸਾਈਡ ਇਹਨਾਂ ਦੀ ਪਾਰਕਿੰਗ ਹੋਏਗੀ ਸਾਰੇ ਵਹੀਕਲਾਂ ਦੀ ਜੀ। ਸੜਕ ਦੇ ਉੱਪਰ ਕੋਈ ਪਾਰਕਿੰਗ ਨਹੀਂ ਹੋਏਗੀ ਜੀ। ਉਹ ਟ੍ਰੈਫਿਕ ਪੁਲਿਸ ਵੀ ਆਪਣਾ ਦੇਖ ਰਹੀ ਹੈ, ਇਹਨਾਂ ਨਾਲ ਮੀਟਿੰਗਸ ਵੀ ਹੋਈਆਂ ਤੇ ਇਹਨਾਂ ਨਾਲ ਇਹ ਚੀਜ਼ਾਂ ਆਪਾਂ ਇਹਨਾਂ ਨੇ ਕਮਿਟ ਵੀ ਕੀਤਾ ਵੀ ਰੋਡ ਸਾਈਡ ਕੋਈ ਵਹੀਕਲ ਨਹੀਂ ਹੋਏਗਾ। ਨੀਅਰ ਬਾਈ ਪਲੇਸ ਦੇ ਜਿਹੜੇ ਵੀ ਪਾਰਕਿੰਗ ਜਗ੍ਹਾ ਹੋਣਗੀਆਂ, ਉੱਥੇ ਇਹਨਾਂ ਨੂੰ ਵੀ ਫੈਸਿਲਿਟੇਟ ਕੀਤਾ ਜਾਏਗਾ। ਪਰ ਇਹ ਗਰਾਊਂਡ ਕਾਫੀ ਹੈ, ਉਮੀਦ ਹੈ ਵੀ ਇਸ ਗਰੁੱਪ ਦੀਆਂ ਸਾਰੀਆਂ ਇਹਦੇ ਵਿੱਚ ਹੀ ਹੋ ਜਾਣਗੀਆਂ।
ਮੈਡੀਕਲ ਦਾ ਕੀ ਪ੍ਰਬੰਧ ਕੀਤਾ ਹੈ?
ਮੈਡੀਕਲ ਦੀ ਵੀ ਆਪਾਂ ਪ੍ਰਸ਼ਾਸਨ ਨੂੰ ਰਿਕੁਐਸਟ ਕੀਤਾ ਵੀ ਇੱਥੇ ਡਾਕਟਰਾਂ ਦੀ ਟੀਮ ਲਾਈ ਜਾਵੇ ਤੇ ਉਹਨਾਂ ਨੂੰ ਏਡੀਸੀ ਸਾਨੂੰ ਵੀ ਰਿਕੁਐਸਟ ਕੀਤੀ ਹੈ ਵੀ ਇੱਥੇ ਪੱਕਾ ਹੀ ਇੱਕ ਕੈਂਪ ਲੱਗਿਆ ਜਾਵੇ ਮੈਡੀਕਲ ਦਾ। ਬਾਕੀ ਸਾਡੀ ਪੀਸੀਆਰ ਦੀ ਅ, ਆਪਣੀ ਵਹੀਕਲ ਹੈ, ਸਾਡੇ ਅ, ਮੁਲਾਜ਼ਮ ਵੀ ਹੈ। ਇਮੀਡੀਏਟ ਜਿਹੜੀ ਚੀਜ਼ ਹੋਏਗੀ, ਆਪਾਂ ਇਮੀਡੀਏਟ ਉੱਥੇ ਨਾਲ ਹੀ ਕੇਟਰ ਕਰ ਦਾਂਗੇ।
ਦਸ ਦਸ ਹਜ਼ਾਰ ਕਿਸਾਨਾਂ ਦੇ ਇਕੱਠ ਦੀ ਸੰਭਾਵਨਾ ਕਿਸਾਨ ਆਗੂ ਕਹਿ ਰਹੇ ਨੇ, ਤਾਂ ਉਹਨਾਂ ਦੇ ਬਾਥਰੂਮ ਦੀ ਕੀ ਫੈਸਿਲਿਟੀ ਆ ਉਸ?
ਉਹਦੇ ਮੋਬਾਈਲ ਟਾਇਲਟ ਆ ਰਹੇ ਜੀ ਐਮਸੀ ਦੇ ਵਿੱਚੋਂ ਆ, ਤੁਸੀਂ ਦੇਖ ਸਕਦੇ ਹੋ ਸਾਹਮਣੇ ਆ ਚੁੱਕਾ ਜੀ ਇੱਕ, ਹੋਰ ਵੀ ਇਹਨਾਂ ਦੇ ਆ ਰਹੇ ਨੇ, ਸਾਹਮਣੇ ਆ ਰਹੇ ਨੇ ਜੀ। ਉਧਰ ਮੋਬਾਈਲ ਟਾਇਲਟ ਤੁਹਾਨੂੰ ਕਿਹਾ ਪੰਜ ਛੇ ਇੱਥੇ ਚਾਹੀਦੀਆਂ ਜੀ, ਇੱਕ ਤੋਂ ਦੂਜਾ ਗਰਾਊਂਡ ਜਿਹੜਾ ਉੱਥੇ ਚਾਹੀਦੀ ਹੈ, ਔਰ ਉਦਾਂ ਹੀ ਪਾਣੀ ਦਾ ਬੰਦੋਬਸਤ ਹੈ।
ਤੁਹਾਨੂੰ ਪੰਜ ਦਿਨ ਦਾ ਟਾਈਮ ਦਿੱਤਾ? Chandigarh के लोगों को प्रॉब्लम्स ना हो ट्रैफिक को लेके, क्योंकि ये एरिया ऐसा है जहाँ बहुत सारे स्टूडेंट्स आते हैं, बच्चे, तो क्या उसके लिए क्या प्रबंध किया कितने?
ਦੇਖੋ, ਉਹਨਾਂ ਲਈ ਜਿਹੜੀ ਆ ਅੰਡਰਲੀ ਰੋਡ ਹੈ, ਥੋੜੀ ਜਿਹੀ ਕਰਟੇਲ ਕਰਨੀ ਪਏਗੀ। ਉਹਦੀ ਟ੍ਰੈਫਿਕ ਐਡਵਾਈਜ਼ਰੀ ਵੀ ਜਾਰੀ ਹੈ ਟ੍ਰੈਫਿਕ ਯੂਨਿਟ ਦੇ ਵੱਲੋਂ ਆਮ ਪਬਲਿਕ ਨੂੰ। ਜਿਹੜਾ ਚੌਂਤੀ ਦਾ ਰੈਜ਼ੀਡੈਂਸ਼ੀਅਲ ਏਰੀਆ ਹੈ, ਉਹ ਆਪਣਾ ਸੀਓਡੀ ਵਾਲਾ ਓਪਨ ਰਹੇਗਾ ਪਿਛਲਾ ਏਰੀਆ ਉਹਨਾਂ ਨੂੰ, ਤੇ ਚੌਂਤੀ ਪੈਂਤੀ ਲਾਈਟ ਪੁਆਇੰਟ ਤੋਂ ਜਿਹੜਾ ਫਸਟ ਟਰਨ ਲੈਫਟ ਜਾਂਦਾ ਜਿਹੜਾ ਆਪਣਾ ਪਿਕਾਡਲੀ ਨੂੰ, ਉਹ ਡੀ ਵਾਲਾ ਉਹ ਓਪਨ ਰਹੇਗਾ। ਔਰ ਇੱਧਰੋਂ ਜਿਹੜੀ ਕੁਆਇਟ ਆਫਿਸ ਵਾਲਾ ਜਿਹੜਾ ਹੈਗਾ ਰਸਤਾ, ਅ, ਜਿੱਥੇ ਆਪਣੇ ਫਲਾਵਰ ਮਾਰਕੀਟ ਹੈ, ਉਹਦੇ ਪਿੱਛੋਂ ਕਰਟੇਲ ਕਰਨਾ ਪਏਗਾ ਤਾਂ ਕਿ ਇਸ ਬਲਾਕ ਦੇ ਉੱਪਰ ਵੀ ਰਸ਼ ਨਾ ਪਵੇ ਤੇਤੀ ਚੌਂਤੀ ਦੇ। ਉਹ ਸਾਰਾ ਟ੍ਰੈਫਿਕ ਵਾਲੇ ਵੀ ਆਪਣਾ ਅ, ਬੰਦੋਬਸਤ ਕਰ ਰਹੇ ਹੈ। ਅ, ਇਨ- ਜਿੱਥੇ ਜਿੱਥੇ ਡਾਇਵਰਜਨ ਹੋਏਗੀ, ਡਿਵਰਜਨ ਉਹ ਕਰਾਣਗੇ ਜੀ। ਪਾਰਕਿੰਗ ਲਈ ਵੀ ਉਹ ਫੈਸਿਲਿਟੇਟ ਕੀਤਾ ਜਾ ਰਿਹਾ ਇਹਨਾਂ ਨੂੰ, ਜਿਵੇਂ ਤੇਤੀ ਥੋੜੀ ਪਾਰਕਿੰਗ ਹੈ, ਪੰਤਾਲੀ ਦਾ ਗਰਾਊਂਡ ਹੈ, ਛਿਆਲੀ ਮੰਡੀ ਗਰਾਊਂਡ ਹੈ ਜੀ।
Chandigarh Police के अलावा और कौन सी फोर्सेस होंगी यहाँ पर?
देखिए, पैरामिलिट्री फोर्स की भी आ रही है, ਬਾਕੀ Chandigarh ਪੁਲਿਸ ਹੈ, ਪੰਜਾਬ ਦੇ ਵੀ ਉੱਥੋਂ ਵੀ ਕੰਪੋਨੈਂਟ ਆ ਰਹੇ ਹੈ, ਜਿੰਨੀ ਕੁ ਹਜੇ ਜਾਣਕਾਰੀ ਮਿਲੀ ਹੈ ਜੀ।
ਕਿੰਨੇ ਮੁਲਾਜ਼ਮ ਨੇ ਜਿਹੜੇ ਲਗਾਏ ਗਏ ਨੇ ਸੁਰੱਖਿਆ ਦੇ?
ਦੇਖੋ, ਅੱਜ ਦੇ ਦਿਨ ਦੇ ਜੇ ਤਾਂ ਹੁਣ ਅ, ਆਪਣਾ ਚਾਰ ਸੌ ਬੰਦਾ ਲੱਗਿਆ ਹੋਇਆ ਹੈ ਜੀ, ਜਿਹੜਾ ਅੱਜ ਤੋਂ ਕਿਉਂਕਿ ਗੈਦਰਿੰਗ ਸਟਾਰਟ ਹੋ ਰਹੀ ਹੈ ਤੇ ਉਹ ਲੱਗਿਆ, ਬਾਕੀ ਅੱਗੇ ਕੰਟੀਨਿਊ ਚੱਲੇਗਾ ਜੀ।
ਕਿਸ ਤਰ੍ਹਾਂ ਦੀਆਂ ਹਦਾਇਤਾਂ ਨੇ ਸਪੈਸ਼ਲੀ ਇਸ ਧਰਨੇ ਨੂੰ ਲੈ ਕੇ, ਕਿਸ ਤਰ੍ਹਾਂ ਦੀ?
ਰੂਟ ਕਿਹੜਾ ਇਹਨਾਂ ਨੂੰ ਦਿੱਤਾ ਹੋਇਆ ਵੀ ਕਿਹੜੇ ਰੂਟ ਥਾਣੀ ਇਹ Chandigarh ਚ ਅੰਦਰ?
ਦੇਖੋ, ਇਹ ਆਪਣਾ ਜੇਲ ਰੋਡ ਜਿਹੜੀ ਬਣਦੀ ਹੈ ਆਪਣੀ, ਉੱਥੋਂ ਆਣਗੇ। ਅੰਬ ਸਾਹਿਬ ਇਹਨਾਂ ਨੇ ਇਕੱਠੇ ਹੋ ਕੇ ਇਹਨਾਂ ਨੂੰ ਇਹ ਦਿੱਤੇ, ਉਹ ਉਸੇ ਹਦਾਇਤਾਂ ਤੋਂ ਆ ਰਹੇ ਨੇ। ਤੇ ਉਹ ਵੀ ਇਹਨਾਂ ਨੂੰ ਦੱਸਿਆ ਗਿਆ ਵੀ ਉੱਥੋਂ ਆ ਕੇ ਤੁਹਾਡੀ ਜਿਹੜੀ ਪਾਰਕਿੰਗ ਆ ਉਗਰਾਹਾਂ ਗਰੁੱਪ ਦੀ ਹੈ, ਗਰਾਊਂਡ ਦੇ ਵਿੱਚ ਹੀ ਹੈ। ਇੱਥੇ ਹੀ ਇਹਨਾਂ ਤਰਤੀਬ ਵਾਈਜ਼ ਲਾ ਲੈਣਗੇ ਤੇ ਸਾਰਾ ਚੀਜ਼ ਇੱਥੇ ਹੀ ਲੱਗ ਜਾਏਗੀ ਇਹਨਾਂ ਦੀ ਜੀ।